ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਦਿਲ ਦੇ ਪਿਆਰਿਓ, ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ। ਵੀਰੋ, ਸੁਨੀਲ ਸੇਠੀ ਬਾਲੀਵੁੱਡ ਦੇ ਬੜੇ ਵੱਡੇ ਅਦਾਕਾਰ, ਉਹ ਸ੍ਰੀ ਹਰਿਮੰਦਰ ਸਾਹਿਬ ਗਏ ਤੇ ਉੱਥੇ ਜਾ ਕੇ ਉਹਨਾਂ ਨੂੰ ਸਕੂਨ ਸ਼ਾਂਤੀ ਦਾ ਜਿਹੜਾ ਅਨੁਭਵ ਮਿਲਿਆ ਵੈ, ਉਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ, ਇਸ ਦੇ ਬਾਰੇ ਜਾਣਦੇ ਹਾਂ। ਸੁਨੀਲ ਸੇਠੀ ਦੇਖੋ ਸ੍ਰੀ ਹਰਿਮੰਦਰ ਸਾਹਿਬ ਆ ਗਏ ਹੈ,
जी, कोशिश यही है कि हर साल आऊँ, लेकिन पिछले दो साल से आ नहीं पाया कोरोना की वजह से।
ਸਿੱਖਾਂ ਦੇ ਨਾਲ ਪੂਰੀ ਟੀਮ ਹੈਗੀ ਆ,
और तो
ਪ੍ਰਸ਼ਾਦਾ ਚੱਕ ਰਹੇ।
जी को जी कोशिश यही है कि हर साल आऊँ, लेकिन पिछले दो साल से आ नहीं पाया कोरोना की वजह से। और तो तसल्ली नहीं हो रही थी मन को। और यहाँ आते ही एक ऐसी फीलिंग है, शायद जो फीलिंग मुझे कहीं नहीं और नहीं मिलती। एक अजीब सी सेटिस्फैक्शन, एक अजीब सी खुशी और आंखें भर आती है हमेशा।
ਹੂੰ
इतनी खूबसूरत जगह, वाइब्स बाहर से ही वो फील है और अंदर आते ही तो ऐसे लगता है कि जन्नत में है। तो बहुत ही खूब और खुश हूँ कि मैं आ पाया। कोशिश हमेशा ये रहती है कि अपने जन्मदिन के दिन आकर दो तीन दिन गुजारता हूँ यहाँ पर। इस बार नहीं हुआ, लेट हुआ, लेकिन देर आई दुरुस्त ज़रूर।
ਲੇਟ।
और कल दोबारा फिर आऊँगा। I think दो तीन दिन, जितने दिन भी रहता हूँ मैं ज़रूर आता हूँ। तो बढ़िया लगा। और हमेशा जो सेटअप है यहाँ का, यहाँ के यहाँ के जो हाइजीन है, क्लीनलीनेस है, डिसिप्लिन है, वो कमाल का है। You know, ऐसी ऐसी डिसिप्लिन और ऐसी शांति हर जगह में मिलनी चाहिए। Thank you.
ਵੀਰੋ, ਅੱਜ ਦੀ ਵੀਡੀਓ ਵੀਡੀਓ ਤੇ ਛੋਟੀ ਜਿਹੀ ਹੈ, ਲੇਕਿਨ ਉਹਦੇ ਅੰਦਰ ਇੱਕ ਬੜਾ ਵੱਡਾ ਪੈਗਾਮ ਹੈ। ਦੇਖੋ, ਸੁਨੀਲ ਸੇਠੀ ਇੱਕ ਹਿੰਦੂ ਐਕਟਰ ਹੈਗਾ ਵੈ, ਲੇਕਿਨ ਉਹਦੇ ਤੁਸੀਂ ਤਾਸਰਾਤ, ਉਹਦੇ ਕਮੈਂਟਸ ਚੈੱਕ ਕੀਤੇ ਕਿ ਉਹ ਆਪਣਾ ਜਨਮ ਦਿਨ ਹਰ ਦਫਾ ਆ ਕੇ ਉਹ ਕਹਿ ਰਿਹਾ ਵੈ ਕਿ ਮੈਂ ਸ੍ਰੀ ਹਰਿਮੰਦਰ ਸਾਹਿਬ ਮਨਾਉਣਾ ਵੈ ਕਿਉਂਕਿ ਮੈਨੂੰ ਇੱਥੇ ਸ਼ਾਂਤੀ ਮਿਲਦੀ ਹੈ। ਤੇ ਉਸ ਤੋਂ ਇਲਾਵਾ ਉਹਨੇ ਕਿਹਾ ਕਿ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸੀ, ਭਾਵੁਕ ਹੋ ਗਏ ਸੀ ਕਿ ਇਹ ਇੱਕ ਬੜੀ ਸਕੂਨ ਵਾਲੀ ਜਗ੍ਹਾ ਹੈ ਜਿਹੜੀ ਜਿੱਥੇ ਕਿਸੇ ਨੂੰ ਰੋਕ ਟੋਕ ਨਹੀਂ। ਵੀਰੋ, ਮੇਰਾ ਸ੍ਰੀ ਹਰਿਮੰਦਰ ਸਾਹਿਬ ਤੇ ਵੀਡੀਓ ਪਾਉਣ ਦਾ ਮਕਸਦ ਇਹ ਹੈ ਤਾਂ ਕਿ ਇਹ ਮੈਂ ਦੱਸਾਂ ਕਿ ਕੋਈ ਇੱਕ ਬੰਦਾ ਨਹੀਂ ਹੈਗਾ। ਪਿਛਲੀ ਦਫਾ ਮੈਂ ਆਮਰ ਖਾਨ ਦੀ ਪਾਈ, ਹੁਣ ਵੀਰੋ ਮੈਂ ਮੁਸਲਸਲ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਇੱਕ ਵੀਡੀਓ ਦੀ ਸੀਰੀਜ਼ ਸ਼ੁਰੂ ਕਰਾਂਗਾ ਇਨਸ਼ਾਅੱਲਾ, ਕਿ ਮੈਂ ਉੱਪਰ ਹਰ ਵੀਡੀਓ ਪਾਵਾਂਗਾ ਜਿਹੜੇ ਕਿ ਵੱਡੇ ਵੱਡੇ ਅਦਾਕਾਰ, ਐਕਟਰ, ਐਮਬੈਸੀ ਦੇ ਲੋਕ, ਦੂਸਰੇ ਮੁਲਕਾਂ ਦੇ ਲੋਕ ਆਏ ਹੈ, ਉਹਨਾਂ ਨੇ ਆਪਣਾ ਕੀ ਐਕਸਪੀਰੀਅੰਸ ਸ਼ੇਅਰ ਕੀਤਾ। ਕਿਉਂਕਿ ਕੁਝ ਲੋਕ ਇਹ ਕਮੈਂਟ ਕਰਦੇ ਸੀ ਜਾਂ ਉਹਨਾਂ ਦੀ ਰਾਏ ਹੈ ਕਿ ਜਿਹੜੀ ਮੈਂ ਪ੍ਰਮੋਸ਼ਨ ਕਰ ਰਿਹਾ, ਕੁਝ ਲੋਕ ਕਰ ਰਹੇ ਆ, ਉਹ ਪੇਡ ਪ੍ਰਮੋਸ਼ਨ ਕਰ ਰਹੇ ਆ, ਉਹ ਪੈਸੇ ਕਮਾਉਣ ਦੀ ਖਾਤਰ ਕਰ ਰਹੇ ਆ। ਬਿਲਕੁਲ ਵੀਰੋ, ਪੈਸੇ ਕਮਾਉਣਾ ਵੀ ਇੱਕ ਮਕਸਦ ਹੈ ਵੈ, ਲੇਕਿਨ ਸਭ ਤੋਂ ਜਿਹੜਾ ਵੱਡਾ ਮਕਸਦ ਹੈ ਉਹ ਇਹ ਮਕਸਦ ਹੈ ਕਿ ਤੁਸੀਂ ਦੇਖੋ ਕਿ ਕੋਈ ਇੱਕ ਬੰਦਾ ਨਹੀਂ ਹੈ। ਹੁਣ ਸੁਨੀਲ ਸੇਠੀ ਨੂੰ ਕਿਸੇ ਨੇ ਪੈਸੇ ਪੇ ਨਹੀਂ ਕੀਤੇ, ਆਮਰ ਖਾਨ ਇੱਕ ਲੈਜੈਂਡ ਹੈ, ਉਹਨੂੰ ਕਿਸੇ ਨੇ ਪੈਸੇ ਪੇ ਨਹੀਂ ਕੀਤੇ, ਉਹਦਾ ਕੋਈ ਯੂਟਿਊਬ ਚੈਨਲ ਨਹੀਂ ਹੈ ਜਿੱਥੇ ਉਹ ਆਪਣੀ ਇਸ ਤਰ੍ਹਾਂ ਹੀ ਰਾਏ ਦੇਵੇ, ਜਾਂ ਕੋਈ ਕੈਨੇਡਾ ਦੇ ਸਦਰ, ਅੰਬੈਸੀਡਰ, ਇਹੋ ਜਿਹੇ ਲੋਕਾਂ ਨੂੰ ਕਿਸੇ ਨੇ ਕੋਈ ਪੈਸਾ ਪੇ ਨਹੀਂ ਕੀਤਾ। ਉਹ ਆਪਣੀ ਮਰਜ਼ੀ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਆਏ ਹੈ, ਉੱਥੇ ਆ ਕੇ ਜਿਹੜਾ ਉਹਨਾਂ ਨੇ ਅਬਜ਼ਰਵ ਕੀਤਾ, ਜਿਹੜਾ ਉਹਨਾਂ ਨੇ ਦੇਖਿਆ ਵਾ, ਉਹ ਆਪਣੇ ਤਾਸਰਾ ਦਿੰਦੇ ਆ। ਤੇ ਵੀਰੋ, ਸ੍ਰੀ ਦੇਖੋ ਨਾ, ਇੱਕ ਜਨਰਲ ਨੌਲੇਜ ਦੀ ਗੱਲ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹੈ। ਉਹ ਕੀ ਕਿਸ ਚੀਜ਼ ਦਾ ਪੈਗਾਮ ਦੇਂਦੇ? ਸ਼ਾਂਤੀ ਦਾ ਪੈਗਾਮ ਦੇ। ਜਿਹੜਾ ਮਰਜ਼ੀ ਆ ਸਕਦਾ, ਕਿਸੇ ਬੰਦੇ ਨੂੰ ਰੋਕ ਟੋਕ ਨਹੀਂ। ਕੋਈ ਮਜ਼ਹਬ ਦਾ ਬੰਦਾ ਚਲੇ ਜਾਵੇ, ਕੋਈ ਉੱਥੇ ਜਾ ਕੇ ਵਲੌਗ ਬਣਾ ਲਵੇ, ਕੋਈ ਜਿਹੜਾ ਮਰਜ਼ੀ ਜਾ ਕੇ ਆਪਣੀ ਇਬਾਦਤ ਨੂੰ ਪਰਫਾਰਮ ਕਰੇ, ਸਾਰਿਆਂ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਖੁੱਲ੍ਹੇ ਆ। ਸ਼ਾਂਤੀ ਦੀ ਜਗ੍ਹਾ ਹੈ, ਕੋਈ ਊਚ ਨੀਚ ਨਹੀਂ, ਚਾਹੇ ਕੋਈ ਵਜ਼ੀਰ ਆਜ਼ਮ ਹੈ, ਚਾਹੇ ਕੋਈ ਵੀ ਆਈ ਪੀ ਹੈ, ਚਾਹੇ ਕੋਈ ਗਰੀਬ ਆਦਮੀ ਹੈ, ਸਭ ਨੇ ਥੱਲੇ ਬਹਿ ਕੇ ਪ੍ਰਸ਼ਾਦਾ ਛਕਣਾ ਹੈ। ਸੁਨੀਲ ਸੇਠੀ ਵੀ ਦੇਖੋ ਆਇਆ, ਉਹਨੂੰ ਵੀ ਹੱਥ 'ਚ ਪ੍ਰਸ਼ਾਦਾ ਦਿੱਤਾ ਗਿਆ। ਐ ਨਹੀਂ ਕੀਤਾ ਕਿ ਬੜਾ ਵੱਡਾ ਸਟਾਰ ਹੈ ਤੇ ਉਹਨੂੰ ਬੜੀ ਅੱਛੀ ਟਰੇਵਾਂ ਵਿੱਚ ਸਜਾ ਕੇ ਦਿੱਤਾ ਜਾਵੇ। ਵੀਰੋ, ਇਹੋ ਹੀ ਚੰਦ ਗੱਲਾਂ ਮੈਂ, ਪੋਜ਼ੀਟਿਵ ਗੱਲਾਂ ਮੈਂ ਜਿਹੜੀਆਂ ਕਿ ਲੋਕਾਂ ਨੂੰ ਅਟਰੈਕਟ ਕਰਦੀਆਂ ਕਿ ਉੱਥੇ ਸਾਰਿਆਂ ਨਾਲ ਬਰਾਬਰੀ ਦਾ ਸਲੂਕ ਹੁੰਦਾ ਵੈ, ਕਿਸੇ ਦੇ ਨਾਲ ਜ਼ਿਆਦਤੀ ਨਹੀਂ ਹੁੰਦੀ, ਕਿਸੇ ਦੇ ਨਾਲ ਇਹ ਨਹੀਂ ਹੈਗਾ ਕਿ ਇਹ ਮੁਸਲਮਾਨ ਹੈ, ਈਸਾਈ ਹੈ, ਇਹਨੂੰ ਅੰਦਰ ਨਹੀਂ ਜਾਣ ਦੇਣਾ, ਟਰੀਟ ਨਹੀਂ ਕਰਨ ਦੇਣਾ। ਇਹੋ ਹੀ ਗੱਲਾਂ ਮੈਂ ਜਿਹੜੀ ਇਹਦੇ ਵਿੱਚ ਇਨਸਾਨੀਅਤ ਹੈ। ਇਨਸਾਨੀਅਤ ਜਿਹੜੀ ਹੈ ਉਹ ਸਭ ਨੂੰ ਚੰਗੀ ਲੱਗਦੀ ਹੈ, ਸਾਰੇ ਉਹ ਤੋਂ ਬਹੁਤ ਜ਼ਿਆਦਾ ਮੁਤਾਸਰ ਹੁੰਦੇ ਆ। ਜਿਹੜੇ ਕਾਮਯਾਬ ਲੋਕ ਹੈ ਉਹ ਇਸ ਚੀਜ਼ ਨੂੰ ਬੜਾ ਬਖੂਬੀ ਜਾਣਦੇ ਆ, ਲੇਕਿਨ ਜਿਹੜੇ ਨਾਕਾਮ ਲੋਕ ਹੈ, ਜਿਹੜੇ ਜਿਨ੍ਹਾਂ ਦੇ ਦਿਲਾਂ ਵਿੱਚ ਨਫ਼ਰਤਾਂ ਹੈ, ਜਿਨ੍ਹਾਂ ਦਾ ਮਕਸਦ ਹੈ ਨਫ਼ਰਤ ਨੂੰ ਫੈਲਾਉਣਾ, ਉਹ ਇਸ ਚੀਜ਼ ਨੂੰ ਨੈਗੇਟਿਵ ਲੈਂਦੇ ਆ, ਉਹ ਨੈਗੇਟਿਵ ਗੱਲਾਂ ਕਰਦੇ ਆ ਜੀ। ਲੇਕਿਨ ਅਸੀਂ ਉਹਨਾਂ ਨੈਗੇਟਿਵ ਲੋਕਾਂ ਦੀ ਪਰਵਾਹ ਨਹੀਂ ਕਰਨੀ। ਮੈਂ ਇਹ ਮੈਸੇਜ, ਇਹ ਪੈਗਾਮ ਜਿਹੜਾ ਵਾ ਉਹ ਵੱਧ ਤੋਂ ਵੱਧ ਫੈਲਾਉਣਾ ਮੈਂ, ਕੋਈ ਜਿਹੜਾ ਨੈਗੇਟਿਵਿਜ਼ਮ ਫੈਲਾਉਂਦਾ ਉਹ ਫੈਲਾਉਂਦਾ ਰਹੇ। ਤੇ ਵੀਰੋ, ਇਹ ਮੇਰਾ ਪੈਗਾਮ ਹੈ, ਇਹ ਪਿਆਰ ਮੁਹੱਬਤ ਭਾਈਚਾਰਾ ਫੈਲਾਉਣ ਦਾ ਪੈਗਾਮ ਹੈ ਕਿ ਜਿਹੜੇ ਹਿੰਦੂ ਤੇ ਸਿੱਖ ਹੈ ਉਹ ਵੀ ਕੋਈ ਦੁਸ਼ਮਣ ਨਹੀਂ ਹੈ।
ਭਾਈ ਭਾਈ ਹੈਗੇ ਆ। ਜਿਸ ਤਰ੍ਹਾਂ ਮੁਸਲਮਾਨ ਤੇ ਸਿੱਖਾਂ ਦਾ ਭਾਈਚਾਰਾ, ਇਸ ਤਰ੍ਹਾਂ ਸਿੱਖ ਤੇ ਹਿੰਦੂਆਂ ਦਾ ਵੀ ਭਾਈਚਾਰਾ ਵਾ। ਇਹ ਭਾਈਚਾਰਾ ਕਾਇਮ ਰਹਿਣਾ ਚਾਹੀਦਾ ਤੇ ਅੱਗੇ ਵਧਣਾ ਚਾਹੀਦਾ ਵਾ। ਕੁਛ ਲੋਕ, ਚੰਦ ਲੋਕ ਹੈ ਜਿਹੜੇ ਕਿ ਨੈਗੇਟਿਵਿਟੀ ਫੈਲਾਉਂਦੇ ਆ, ਉਹ ਹਰ ਮਜ਼ਹਬ ਦੇ ਵਿੱਚ ਮੌਜੂਦ ਹੈ, ਜਿਹੜੇ ਕਿ ਨੈਗੇਟਿਵ ਗੱਲਾਂ ਕਰਦੇ ਆ, ਉਹਨਾਂ ਦੀ ਨੈਗੇਟਿਵ ਗੱਲਾਂ 'ਤੇ ਧਿਆਨ ਨਹੀਂ ਦੇਣਾ ਚਾਹੀਦਾ। ਜਿਹੜੇ ਪੋਜ਼ੀਟਿਵ ਲੋਕ ਹੈ, ਜਿਹੜੇ ਚੰਗੇ ਲੋਕ ਹੈ, ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ, ਉਹਨਾਂ ਵਾਸਤੇ ਦੇਖਣਾ ਚਾਹੀਦਾ। ਤੇ ਸ੍ਰੀ ਹਰਿਮੰਦਰ ਸਾਹਿਬ ਹਰ ਬੰਦੇ ਨੂੰ ਅਟਰੈਕਟ ਕਰਦਾ ਹੈ। ਮੇਰਾ ਤੇ ਖੁਦ ਬਹੁਤ ਜ਼ਿਆਦਾ ਮਨ ਇਹ ਕਰਦਾ ਵਾ, ਦਿਲ ਕਰਦਾ ਵਾ ਕਿ ਮੈਂ ਸ੍ਰੀ ਹਰਿਮੰਦਰ ਸਾਹਿਬ ਜਾਵਾਂ, ਖੁਦ ਜਾ ਕੇ ਅਨੁਭਵ, ਇਹ ਤਜਰਬਾ ਹਾਸਲ ਕਰਾਂ। ਲੇਕਿਨ ਕੀ ਗੱਲ ਹੈ ਵੀਰੋ ਕਿ ਕੁਛ ਪਾਸਪੋਰਟ ਦੇ ਵੀਜ਼ੇ ਦੀਆਂ ਮਸਲੇ ਮਸਾਇਲ ਹੈ ਜਿਹੜੇ ਕਿ ਜਿਸ ਵਜ੍ਹਾ ਤੋਂ ਮੈਂ ਆ ਨਹੀਂ ਸਕਦਾ। ਤੇ ਬਹਰਹਾਲ ਉਮੀਦ ਕਰਨਾ ਮੈਂ ਅੱਗੇ ਇਹ ਦੋਨਾਂ ਦੇਸ਼ਾਂ ਦੇ ਤਾਲੁਕਾਤ ਬੜੇ ਵਧੀਆ ਹੋਣਗੇ। ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਬਾਰਡਰ ਖੁੱਲ੍ਹ ਗਿਆ ਵੈ ਤੇ ਹੁਣ ਸਿੱਖ ਵੀਰ ਬੜੇ ਈਜ਼ੀਲੀ ਪਾਕਿਸਤਾਨ ਆ ਰਹੇ ਆ, ਕਰਤਾਰਪੁਰ ਸਾਹਿਬ ਦੇ ਆ ਕੇ ਉਹ ਦਰਸ਼ਨ ਕਰਦੇ। ਇਸੇ ਤਰ੍ਹਾਂ ਹੀ ਇੱਕ ਦਿਨ ਪਾਕਿਸਤਾਨੀਆਂ ਵਾਸਤੇ ਵੀ ਇੰਡੀਆ ਦੇ ਬਾਰਡਰ ਖੁੱਲ੍ਹ ਜਾਣਗੇ ਤੇ ਈਜ਼ੀਲੀ ਅਸੀਂ ਆ ਜਾ ਸਕਾਂਗੇ। ਤੇ ਫਿਰ ਮੈਂ ਜ਼ਰੂਰ ਸ੍ਰੀ ਹਰਿਮੰਦਰ ਸਾਹਿਬ ਆਵਾਂਗਾ, ਆ ਕੇ ਆਪਣੇ ਜਿਹੜਾ ਮੈਨੂੰ ਫੀਲ ਹੋਇਆ, ਜਿਹੜਾ ਮੈਂ ਅਨੁਭਵ ਕਰਾਂਗਾ, ਮੈਂ ਆਪਣਾ ਇੱਕ ਸੌ ਪਰਸੈਂਟ ਜਿਹੜਾ ਸੱਚ ਅਨੁਭਵ ਹੈ ਉਹ ਸਭ ਦੇ ਨਾਲ ਸ਼ੇਅਰ ਕਰਾਂਗਾ। ਤੇ ਵੀਰੋ, ਅੱਜ ਦੀ ਵੀਡੀਓ ਦੇਖੋ, ਇੱਕ ਐਡੇ ਵੱਡੇ ਅਦਾਕਾਰ ਉਹ ਆਪਣੇ ਇਹਦੇ ਬਾਰੇ ਆਪਣੀ ਜਿਹੜੀ ਰਾਏ ਹੈ ਉਹ ਸ਼ੇਅਰ ਕਰਨ ਡਏ। ਤੇ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਹੈ, ਤੁਸੀਂ ਵੀ ਆਪਣੀ ਕਮੈਂਟ ਦਾ ਇਜ਼ਹਾਰ ਲਾਜ਼ਮੀ ਤੌਰ ਤੇ ਕਰਿਆ ਕਰੋ, ਕਿਉਂਕਿ ਤੁਹਾਡਾ ਜਿਹੜਾ ਫੀਡਬੈਕ ਹੈ, ਤੁਹਾਡੀ ਕਮੈਂਟ ਹੈ, ਉਸ ਤੋਂ ਮੈਨੂੰ ਪਤਾ ਚੱਲਦਾ ਵਾ ਕਿ ਜਿਹੜੀ ਮੈਂ ਐਫਰਟ ਕਰਨ ਡਿਆ, ਜਿਹੜੀ ਮੈਂ ਵੀਡੀਓ ਬਣਾ ਰਿਹਾ ਵਾਂ, ਉਹ ਮੈਂ ਠੀਕ ਬਣਾ ਰਿਹਾ ਜਾਂ ਗਲਤ ਬਣਾ ਰਿਹਾ। ਬਹੁਤ ਜ਼ਿਆਦਾ ਲੋਕਾਂ ਨੇ ਆਮਿਰ ਖਾਨ ਦੀ ਵੀਡੀਓ ਤੇ ਸਪੋਰਟ ਕੀਤੀ ਤੇ ਮੈਨੂੰ ਰਿਕੁਐਸਟ ਕੀਤੀ ਕਿ ਇਸ ਤਰ੍ਹਾਂ ਦੀਆਂ ਪੋਜ਼ੀਟਿਵ ਵੀਡੀਓ ਬਣਾਉਣੀਆਂ ਚਾਹੀਦੀਆਂ। ਤੇ ਮੈਨੂੰ ਵੀ ਫੀਲ ਹੋਇਆ ਕਿ ਬਿਲਕੁਲ ਇੱਕ ਅੱਛੀ ਵੀਡੀਓ ਹੈ ਤੇ ਇਸ ਦੇ ਉੱਪਰ ਕੰਮ ਕਰਨਾ ਚਾਹੀਦਾ। ਜਿਹੜੇ ਨੈਗੇਟਿਵਿਟਿਜ਼ਮ ਫੈਲਾਉਣ ਵਾਲੇ ਆ ਉਹ ਫੈਲਾਉਂਦੇ ਰਹਿਣ। ਬੜੇ ਵੀਰਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਤੇ ਬਿਲਕੁਲ ਮੈਂ ਤੁਹਾਡੇ ਪਿਆਰ ਦਾ ਬੜਾ ਇਹਤਰਾਮ ਕਰਨਾ। ਮੈਂ ਮੈਂ ਹੁਣ ਇਸ ਤੇ ਉੱਪਰ ਇੱਕ ਪੂਰੀ ਸੀਰੀਜ਼ ਬਣਾਵਾਂਗਾ ਜਿਹਦੇ ਉੱਤੇ ਅਸੀਂ ਹਰਿਮੰਦਰ ਸਾਹਿਬ ਦੇ ਹਰ ਪਹਿਲੂ ਤੇ, ਹਰਿਮੰਦਰ ਸਾਹਿਬ ਦੇ ਪੋਜ਼ੀਟਿਵਿਟੀ, ਜਿਹੜਾ ਉੱਥੇ ਲੰਗਰ ਲੱਗਦਾ ਵਾ, ਲੰਗਰ ਖਾਨਾ ਵਾ, ਸਭ ਤੋਂ ਵੱਡਾ ਦੁਨੀਆ ਲੰਗਰ ਖਾਨਾ, ਜਿੱਥੇ ਹਜ਼ਾਰਾਂ ਲੋਕਾਂ ਨੂੰ ਰੋਜ਼ ਲੰਗਰ ਛਕਾਇਆ ਜਾਂਦਾ ਵਾ। ਉਹ ਲੰਗਰ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਤੋਂ ਸਟਾਰਟ ਕੀਤਾ ਸੀ ਤੇ ਅੱਜ ਤੁਸੀਂ ਦੇਖੋ ਲੱਖਾਂ ਕਰੋੜਾਂ ਅਰਬਾਂ ਰੁਪਏ ਦਾ ਲੰਗਰ ਪੂਰੀ ਦੁਨੀਆ ਦੇ ਵਿੱਚ ਗੁਰਦੁਆਰਿਆਂ ਵਿੱਚ ਵੰਡਿਆ ਜਾ ਰਿਹਾ ਹੈ। ਤੇ ਇਹ ਇੱਕ ਬੜਾ ਵੱਡਾ ਸਨਮਾਨ ਹੈ ਸਿੱਖੀ ਨੂੰ, ਇਸ ਦੇ ਵਾਸਤੇ ਮੈਂ ਸਲੂਟ ਕਰਨਾ ਮੈਂ। ਵੀਰੋ, ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖੋ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।